ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਦਿਨ ਹੈਗਾ ਜੀ ਸ਼ਨੀਵਾਰ ਦਾ, ਬੱਚਿਆਂ ਨੂੰ ਛੁੱਟੀ ਹੈ ਦੂਜੇ ਸ਼ਨੀਵਾਰ ਦੀ। ਤੇ ਆਪਾਂ ਬਣਾਉਣ ਲੱਗੇ ਹਾਂ ਅੱਜ ਆਲੂ ਦੇ ਪਰਾਂਠੇ। ਆਲੂ ਆਪਾਂ ਉਬਾਲ ਕੇ ਮੈਸ਼ ਕਰ ਲਏ ਆ। ਇਹ ਆਪਾਂ ਕੱਟ ਲਾਂਗੇ ਬਰੀਕ ਬਰੀਕ ਪਿਆਜ਼। ਇਹ ਮਸਾਲੇ ਮੈਂ ਇੱਦਾਂ ਡੱਬੇ ਤਾਂ ਲਿਆਂਦੇ ਆ, ਆਪਣੀ ਨੂਣਦਾਨੀ ਜਿਹੜੀ ਰਾਤ ਆਪਾਂ ਖਾਲੀ ਕਰਤੀ, ਉਹਨੂੰ ਧੋਣਾ ਆ। ਮੈਂ ਕਿਹਾ ਹੁਣ ਕਾਹਤੋਂ ਉਹਦੇ ਵਿੱਚ ਪਾਉਣੇ, ਇੱਦਾਂ ਡੱਬਿਆਂ 'ਚ ਹੀ ਰੱਖ ਲੈਂਦੇ ਆ। ਆਟਾ ਵਗੈਰਾ ਆਪਣਾ ਗੁੰਨਿਆ ਪਿਆ। ਆਟੇ 'ਚ ਆਪਾਂ ਅੱਜ ਕੁਛ ਨਹੀਂ ਗੁੰਨਿਆ, ਨਾ ਅਜਵਾਇਣ ਤੇ ਨਾ ਹੀ ਆਪਾਂ ਜੀਰਾ ਵਗੈਰਾ, ਨਮਕ, ਮਿਰਚ, ਕੁਛ ਨਹੀਂ ਗੁੰਨਿਆ, ਬਸ ਸਿੰਪਲ ਆਟਾ ਗੁੰਨ ਲਿਆ। ਇਹ ਹੈਗਾ ਜੀ ਚਾਟ ਮਸਾਲਾ, ਇਹਦੇ ਨਾਲ ਜਿਹੜਾ ਟੇਸਟ ਆ ਵਧੀਆ ਆ ਜਾਂਦਾ ਆ। ਅੱਧਾ ਕੁ ਚਮਚਾ ਆਪਾਂ ਇਹਦਾ ਪਾ ਦਾਂਗੇ। ਸਵਾਦ ਅਨੁਸਾਰ ਪਾਵਾਂਗੇ ਨਮਕ। ਤੇ ਭਾਈ ਆ ਗਿਆ ਸਾਗ ਵਾਲਾ ਸਵੇਰੋ ਸਵੇਰੀ, ਸਾਗ ਲਓ ਕਹਿੰਦਾ, ਸਾਗ ਲਓ। ਮਿਰਚ, ਇਹ ਹੈਗਾ ਜੀ ਗਰਮ ਮਸਾਲਾ। ਮੇਰੀ ਆਵਾਜ਼ ਘੱਟ ਆਉਂਦੀ, ਭਾਈ ਦੀ ਵੱਧ ਆਉਂਦੀ ਹੈ। ਇਹ ਹੈਗਾ ਜੀ ਗਰਮ ਮਸਾਲਾ। ਤੁਸੀਂ ਚਾਹੋ ਤਾਂ ਇਹਦੇ ਚ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਜੀ ਹਲਦੀ ਦਾ। ਲਓ ਜੀ, ਇਹ ਡੱਬੇ ਆਪਾਂ ਇਹ ਰੱਖਾਂਗੇ ਆਪਾਂ ਡੋਲੀ 'ਚ। ਲਓ ਜੀ, ਇਹਨਾਂ ਨੂੰ ਕਰ ਲੈਂਦੇ ਆਪਾਂ ਚਮਚੇ ਦੀ ਸਹਾਇਤਾ ਨਾਲ ਮਿਕਸ। ਆਲੂ ਨਾ ਠੰਡੇ ਕਰਕੇ ਫੇਰ ਜਿਹੜਾ ਹੈਗਾ ਯਾਰ ਪਰੌਂਠੇ ਵਧੀਆ ਬਣਦੇ ਆ, ਫੱਟਦੇ ਨਹੀਂ ਹੈਗੇ। ਤੇ ਆਲੂ ਆ ਜਿਹੜੇ ਫਿਰ ਲੇਸਲੇ ਨਹੀਂ ਹੁੰਦੇ ਹੈਗੇ, ਢਿੱਲੇ ਜਿਹੇ ਨਹੀਂ ਹੁੰਦੇ ਹੈਗੇ ਆਲੂ, ਟਾਈਟ ਜਿਹੇ ਰਹਿੰਦੇ ਆ। ਆਪਾਂ ਪਹਿਲਾਂ ਸਵੇਰੋਂ ਉੱਠ ਕੇ ਆਲੂ ਉਬਾਲਣੇ ਧਰਤੇ ਸੀ, ਚਾਹ ਪਾਣੀ ਪੀਤਾ, ਆਲੂ ਉਬਾਲਣੇ ਧਰੇ, ਫਿਰ ਆਪਾਂ ਲਏ ਨਹਾ।
ਵਿਹੜੇ 'ਚ ਝਾੜੂ ਝੂੜੂ ਆਪਾਂ ਲਾ ਲਿਆ, ਕਮਰੇ ਰਹਿੰਦੇ ਆ, ਕਮਰਿਆਂ 'ਚ ਤਾਂ ਫਿਰ ਹਲੇ ਸਵੇਰੋ ਸਵੇਰੀ ਬਾਹਰ ਹੀ ਨਹੀਂ ਨਿਕਲਦੇ ਕਿ ਉੱਥੇ ਹੀ ਬੈਠੇ ਰਹਿੰਦੇ ਆ। ਮੌਸਮ ਵੀ ਬਦਲ ਰਿਹਾ ਵਾ ਤੇ ਠੰਡ ਲੱਗਦੀ ਸੁਬਾਹ ਸੁਬਾਹ। ਆਪਾਂ ਤਾਂ ਕੱਢ ਲਏ ਲਾਈਨਿੰਗਾਂ ਵਾਲੇ ਸੂਟ ਪਾਉਣ ਨੂੰ, ਦੂਜੇ ਵੀ ਪਾ ਲਾਂਗੇ ਵਿੱਚ ਦੀ, ਜਿੱਦੇ ਗਰਮੀ ਲੱਗੂ ਉਦੋਂ ਦੂਜਾ ਪਾ ਲਾਂਗੇ ਕਾਟਨ ਦਾ। ਫਿਲਹਾਲ ਆਪਾਂ ਲਾਈਨਿੰਗਾਂ ਵਾਲੇ ਕੱਢ ਲਏ ਨੇ। ਲਓ ਜੀ, ਇਹ ਸਾਰਾ ਕੁਛ ਆਪਾਂ ਕਰਤਾ ਮਿਕਸ। ਤੇ ਹੁਣ ਆਪਾਂ ਅੱਗ ਬਾਲ ਲਈ ਚੁੱਲ੍ਹੇ 'ਚ। ਲਓ ਜੀ, ਆਪਾਂ ਲੱਗੇ ਹਾਂ ਰੋਟੀ ਲਾਉਣ। ਰੋਟੀ ਲਾਉਣ ਤੋਂ ਪਹਿਲਾਂ ਤੁਹਾਨੂੰ ਪਤਾ ਅੱਗ ਮਚਾਉਣੀ ਪੈਂਦੀ ਹੈ ਤੇ ਚੁੱਲ੍ਹੇ 'ਚ ਅੱਗ ਮਚਾਉਣ ਲੱਗੇ। ਤੇ ਅੱਜ ਚੁੱਲ੍ਹਾ ਸੀਗਾ ਗਿੱਲਾ, ਕਿਉਂਕਿ ਮੀਂਹਾਂ ਪਿਆਂ ਤੋਂ ਬਾਅਦ ਆਪਾਂ ਚੁੱਲ੍ਹਾ ਅੱਜ ਪਹਿਲੀ ਵਾਰ ਜਿਹੜਾ ਜਾਲਣ ਲੱਗੇ ਹਾਂ ਤੇ ਬਹੁਤ ਔਖਾ ਜਿਹੜਾ ਅੱਗ ਮਚਾਈ ਆ। ਪਹਿਲਾਂ ਦਸ ਬਾਰਾਂ ਮਚਾਈ ਲਿਫਾਫੇ ਤੇ ਫੇਰ ਲਾਇਆ ਆਟੇ ਵਾਲਾ ਗੱਟਾ, ਫੇਰ ਜਾ ਕੇ ਅੱਗ ਲੱਗੀ। ਜੇਕਰ ਪਾਥੀਆਂ ਹੁੰਦੀਆਂ ਤਾਂ ਅੱਗ ਲੱਗ ਜਾਂਦੀ ਛੇਤੀ, ਪਾਥੀਆਂ ਨੂੰ ਲੱਗ ਜਾਂਦੀ, ਲੱਕੜਾਂ ਨੂੰ ਹੌਲੀ ਹੌਲੀ ਲੱਗਦੀ ਆ। ਤੇ ਪਾਥੀਆਂ ਆਪਣੇ ਹੈ ਨਹੀਂ ਗੀਆਂ, ਕਿਉਂਕਿ ਗਰਮੀਆਂ ਵਿੱਚ ਨਾ ਡੈਡੀ ਨੇ ਧੂੰਏਂ ਪਾ ਪਾ ਕੇ ਤੇ ਫਿਰ ਪਸ਼ੂਆਂ ਨੂੰ ਤੇ ਫਿਰ ਪਾਥੀਆਂ ਜਿਹੜੀਆਂ ਸਾਰੀਆਂ ਕਰਤੀਆਂ ਖਤਮ। ਤੇ ਚਲੋ ਜੀ, ਆਪਾਂ ਹੁਣ ਅੱਗ ਲੱਗ ਗਈ ਬੋਰੀ ਨੂੰ, ਬੋਰੀ ਨਾਲ ਛੇਤੀ ਮੱਚ ਜੂਗੀ। ਤੇ ਸਰਦਾਰ ਜੀ ਦੀ ਫਰਮਾਇਸ਼ ਤੇ ਬਣਦੇ ਪਏ ਆਲੂ ਵਾਲੇ ਪਰੌਂਠੇ, ਤੇ ਮੇਰੇ ਵੀ ਫੇਵਰਟ ਆ, ਬੱਚਿਆਂ ਦੇ ਵੀ, ਮਤਲਬ ਇਹ ਤਾਂ ਸਾਰਿਆਂ ਨੂੰ ਹੀ ਪਸੰਦ ਹੁੰਦੇ ਆ, ਪੰਜਾਬੀਆਂ ਦੀ ਪਹਿਲੀ ਪਸੰਦ ਹੁੰਦੀ ਆ ਨਾਸ਼ਤੇ ਦੇ ਵਿੱਚ ਆਲੂ ਵਾਲੇ ਪਰੌਂਠੇ ਦਹੀਂ ਨਾਲ ਤੇ ਨਾਲ ਅੰਬ ਦਾ ਅਚਾਰ ਹੋਵੇ, ਤੇ ਸਾਰੇ ਖੁਸ਼ ਹੋ ਕੇ ਖਾਂਦੇ ਆ। ਤੇ ਲਓ ਜੀ, ਆਪਾਂ ਲਾਉਣ ਲੱਗੇ ਆ ਆਟਾ। ਆਪਾਂ ਪੇੜਾ ਜਿਹੜਾ ਥੋੜ੍ਹਾ ਜਿਹਾ ਛੋਟਾ ਵੱਡਾ ਲਿਆ ਆ ਨੋਰਮਲ ਪੇੜੇ ਨਾਲੋਂ, ਤੇ ਉਹਦੇ 'ਚ ਜਿੰਨੇ ਕੁ ਆਪਾਂ ਆਲੂਆਂ ਦੀ ਸਟਫਿੰਗ ਪਾਉਣੀ ਆ ਉਹ ਪਾ ਲੈਣੀ ਆ। ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਚਾਰ ਚੁਫੇਰੋਂ ਇਸ ਤਰ੍ਹਾਂ ਫੋਲਡ ਕਰਕੇ ਤੇ ਬੋਦਾ ਜਿਹਾ ਬਣਾ ਕੇ ਤੇ ਨੱਪ ਦੇਣਾ ਆ, ਤੇ ਫਿਰ ਕਰਕੇ ਗੰਨੀ ਤੇ ਵੇਲ ਦੇਣੀ ਆ। ਬਿਲਕੁਲ ਵੀ ਇਹ ਰੋਟੀ ਜਿਹੜੀ ਟੁੱਟੂਗੀ ਨਹੀਂ, ਫਟੂਗੀ ਨਹੀਂ, ਤੇ ਬਹੁਤ ਵਧੀਆ ਬਣ ਕੇ ਜਿਹੜੀ ਤਿਆਰ ਹੋਊਗੀ। ਸਟਫਿੰਗ ਵੀ ਨਹੀਂ ਸਟਫਿੰਗ ਵੀ ਨਹੀਂ ਬਾਹਰ ਨਿਕਲਦੀ ਹੈਗੀ ਰੋਟੀ ਦੇ ਵਿੱਚੋਂ ਜੇ ਇਸ ਤਰ੍ਹਾਂ ਬਣਾਓਗੇ ਤੁਸੀਂ। ਤੇ ਲਓ ਜੀ, ਆਪਾਂ ਲਾਉਂਦੇ ਹਾਂ ਰੋਟੀਆਂ ਤੇ ਸਰਦਾਰ ਜੀ ਬੰਨ੍ਹਦੇ ਪਏ ਆ ਪੱਗ, ਤੇ ਬੇਟੀ ਆਪਣੀ ਜਿਹੜੀ ਹੈਗੀ ਆ ਉੱਠ ਖੜੀ ਆ, ਬੇਟਾ ਸੁੱਤਾ ਪਿਆ ਉੱਧਰ ਮੰਮੀ ਹੁਣਾਂ ਕੋਲੇ ਪਿਆ ਵਾ, ਛੁੱਟੀ ਵਾਲੇ ਦਿਨ ਉਹਨੇ ਉੱਧਰ ਹੀ ਰਹਿਣਾ ਹੁੰਦਾ ਆ। ਤੇ ਹੁਣ ਜਾਵਾਂਗੇ ਰੋਟੀ ਪਾਣੀ ਬਣਾ ਕੇ ਤੇ ਫਿਰ ਉੱਧਰ ਜਾਵਾਂਗੇ, ਫਿਰ ਗੋਹਾ ਗੋਹਾ ਸੁੱਟਣਾ ਹੁੰਦਾ ਹੈ ਤੇ ਉਦੋਂ ਫਿਰ ਮੈਂ ਠਾਲ ਕੇ ਲਿਆਉਂਗੀ ਉਹਨੂੰ ਵੀ। ਤੇ ਆਪਾਂ ਰੋਟੀਆਂ ਲਾ ਦਈਏ ਉਹਨਾਂ ਨੂੰ, ਤੇ ਮੈਂ ਰੋਟੀ ਲਾਹੁੰਦੀ ਹਾਂ ਜਿੱਦਾਂ ਹੁਣ, ਤੇ ਮੈਂ ਆਵਾਜ਼ ਦੇ ਦੇਣੀ ਸਰਦਾਰ ਜੀ ਨੂੰ ਵੀ ਰੋਟੀ ਬਣ ਗਈ ਹੈ, ਖਾ ਲਓ। ਤੇ ਉਹਨਾਂ ਨੇ ਆਪਣੀ ਰੋਟੀ ਹੈ ਜਿਹੜੀ ਪਾ ਕੇ ਲੈ ਜਾਣੀ ਆ। ਬਸ ਸਾਡੇ ਇੱਦਾਂ ਆ, ਕੋਈ ਵੀ ਕਿਸੇ ਨੂੰ ਦੁਖੀ ਨਹੀਂ ਕਰਦਾ ਹੈਗਾ ਗਾ। ਜਿਹੜੀ ਚੀਜ਼ ਜਿਹਨੇ ਖਾਣੀ ਆ ਆਪਦੀ ਬਣਾ ਕੇ ਖਾ ਲੈਂਦੇ ਆ। ਤੇ ਚਲੋ ਜੇ ਮੈਂ ਫ੍ਰੀ ਹੋਵਾਂ ਫਿਰ ਮੈਂ ਫੜਾ ਵੀ ਦਿੰਦੀ ਹੁੰਦੀ ਆ। ਇੱਥੇ ਮੈਂ ਜਿਹੜਾ ਹੈਗਾ ਆ ਰੋਟੀ ਲਾਹ ਰਹੀ ਸੀਗੀ ਤੇ ਫਿਰ ਤੁਹਾਨੂੰ ਪਤਾ ਆਲੂ ਵਾਲੀ ਰੋਟੀ ਰਾੜਨ ਨੂੰ ਥੋੜ੍ਹਾ ਜਿਹਾ ਟਾਈਮ ਵੀ ਜ਼ਿਆਦਾ ਲੱਗ ਜਾਂਦਾ ਨੋਰਮਲ ਨਾਲੋਂ। ਹੁਣ ਉਹਨਾਂ ਨੇ ਆਪਣੀ ਆਪਣੇ ਆਪ ਦਹੀਂ ਪਾ ਕੇ ਤੇ ਰੋਟੀ ਲੈ ਜਾਣੀ ਆ। ਤੇ ਜੇ ਮੈਂ ਬਿਮਾਰ ਵੀ ਹੋਵਾਂ ਹੈ ਨਾ, ਜਿੱਦਾਂ ਕੋ ਔਰਤਾਂ ਬਿਮਾਰ ਹੋ ਜਾਂਦੀਆਂ, ਘਰ ਦੇ ਕੰਮ ਨਹੀਂ ਕਰਾਉਂਦੇ ਗੇ, ਤੇ ਪਰ ਸਾਡੇ ਇੱਦਾਂ ਨਹੀਂ ਹੈਗਾ। ਸਾਡੇ ਤਾਂ ਕਹਿ ਦਿੰਦੇ ਕੋਈ ਗੱਲ ਨਹੀਂ, ਨਹੀਂ ਕੰਮ ਹੁੰਦਾ ਛੱਡ ਦੇ, ਮੈਂ ਆਪੇ ਕਰ ਲੂੰਗਾ। ਤੇ ਪਰ ਮੈਂ ਮੈਨੂੰ ਇਹ ਹੁੰਦਾ ਵੀ ਚਲੋ ਹੈ ਨਾ ਬਾਹਰ ਵੀ ਕੰਮ ਕਰਨਾ ਤੇ ਹੁਣ ਘਰੇ ਵੀ ਆ ਕੇ ਕਰਨਗੇ, ਔਖਾ ਹੋ ਜਾਂਦਾ ਹੈ ਨਾ। ਮੈਂ ਆਪਦਾ ਫਿਰ ਦਵਾ ਦਵ ਕਰ ਹੀ ਲਈਦਾ ਆ, ਥੋੜ੍ਹਾ ਲੇਟ ਹੋ ਜਾਈਦਾ ਆ, ਪਰ ਕਰ ਲਈਦਾ ਕੰਮ ਆਪਾਂ। ਤੇ ਹੁਣ ਦੀਵਾਲੀ ਦੀ ਸਫਾਈ ਹੈ, ਇਹਨਾਂ ਨੇ ਕਮਰਿਆਂ ਦੇ ਅੰਦਰੋਂ ਸਾਰੀ ਝਾੜ ਪੂੰਝ ਕਰ ਦਿੱਤੀ ਹੈ, ਪਰ ਮੈਂ ਇੱਕ ਵਾਰ ਹੋਰ ਜਾਲੇ ਲਾਉਂਗੀ ਹਲੇ, ਕਿਉਂਕਿ ਮੇਰੇ ਆਪਰੇਸ਼ਨ ਹੋਏ ਤੁਹਾਨੂੰ ਪਤਾ ਹੈ ਨਾ, ਚਾਰ ਆਪਰੇਸ਼ਨ ਹੋ ਗਏ, ਤੇ ਫਿਰ ਇਹ ਮੈਨੂੰ ਜ਼ਿਆਦਾ ਕੰਮ ਇੱਦਾਂ ਦਾ ਫਿਰ ਮੇਰੇ ਤੋਂ ਹੁੰਦਾ ਨਹੀਂ ਹੈਗਾ, ਨਾਲ ਕਰਵਾ ਦਿੰਦੇ ਆ। ਬਸ ਰਸੋਈ ਰਹਿੰਦੀ ਆ, ਰਸੋਈ ਮੈਂ ਆਪਣੀ ਕਰ ਲੂੰਗੀ ਸਾਫ਼ ਆਪੇ, ਤੇ ਬਾਕੀ ਇਹਨਾਂ ਨੇ ਸਫਾਈ ਹੈ ਜਿਹੜੀ ਕਮਰਿਆਂ ਦੀ ਝਾੜ ਪੂੰਝ ਕਰ ਦਿੱਤੀ ਆ, ਨਾਲ ਮੇਰੀ ਬੇਟੀ ਕਰਾ ਦਿੰਦੀ ਹੁੰਦੀ ਹੈ ਇਹਨਾਂ ਦੇ, ਫਿਰ ਇਹ ਕਰ ਦਿੰਦੇ ਨੇ। ਚਲੋ ਜੀ ਰੋਟੀਆਂ ਬਣਾ ਲਈਏ, ਫਿਰ ਮਿਲਦੇ ਆ। ਲਓ ਜੀ ਆਪਾਂ ਆਏ ਸੀ ਇੱਧਰ, ਟਾਈਮ ਹੈਗਾ ਨੌ ਵਜੇ ਦਾ, ਤੇ ਇੱਧਰ ਮੰਮੀ ਹੁਣੀ ਬਣਾ ਰਹੇ ਆ ਮੱਕੀ ਦੇ ਪ੍ਰਸ਼ਾਦੇ। ਦੇਖੀ ਜਾਇਓ, ਜਮਾ ਨਹੀਂ ਮੰਮੀ ਨੇ ਤਰੇੜ।
ਨਵੀਂ ਆਈ ਰੋਟੀ ਦੋ ਬੁੜੀ ਹੋਈ।
ਲਓ ਜੀ ਜਮਾ ਨਹੀਂ ਟੁੱਟਣ ਦੇਣੀ, ਦੇਖੀ ਜਾਇਓ, ਗੋਲ ਗੋਲ ਹੱਥਾਂ ਦੇ ਉੱਤੇ ਥੱਪ ਕੇ ਰੋਟੀ ਬਣਾ ਦੇਣੀ ਆ, ਦੇਖੀ ਜਾਇਓ। ਇਹ ਆ ਚੱਕੋ ਪਾ ਦੀ ਤਵੇ ਤੇ। ਉੱਧਰ ਬਣੀਆਂ ਆਲੂ ਦੀਆਂ ਰੋਟੀਆਂ ਤੇ ਇੱਧਰ ਬਣੀਆਂ ਮੱਕੀ ਦੀਆਂ ਰੋਟੀਆਂ। ਪਾਣੀ ਮੰਮੀ ਦਿੱਤਾ ਕੀਤਾ?
ਤੱਤਾ ਕਰ
ਅੱਛਾ,
ਬੀਬੀ ਮਾਰੀ ਲਾ ਦੇਣੀ ਮੱਕੀ ਦੀ ਖਾਂਦੀ।
ਬੀਬੀ ਰਾਤ ਵੀ ਮੰਗੀ ਜਾਂਦੀ ਸੀ ਹਨਾ।
ਰਾਤ ਨੂੰ ਮੈਂ ਦਿੱਤੀ, ਦਿਨੇ ਦਿਨੇ ਦੇ।
ਬੀਬੀ ਸਾਡੀ ਤੋਂ ਖਾਧੀ ਨਹੀਂ ਜਾਂਦੀ ਕਣਕ ਦੀ ਰੋਟੀ, ਉਹਨੂੰ ਐਂ ਹੋ ਜਾਂਦਾ ਵੀ ਕੈੜੀ ਜਿਹੀ ਲੱਗਦੀ ਹੈ ਨਾ, ਮੱਕੀ ਦੀ ਹੁੰਦੀ ਹੈ ਪੋਲੀ ਰੋਟੀ, ਤਾਂ ਕਰਕੇ ਫਿਰ ਉਹਨੂੰ ਇਹ ਹੁੰਦਾ ਵੀ ਰੋਟੀ ਆ ਜਿਹੜੀ ਮੱਕੀ ਦੀ ਉਹ ਹੋਵੇ।
ਮੱਕੀ ਦੀ। ਸੀਸਾ ਪਤਾ ਕਿੰਨੀ ਦਿੰਦੀ ਖਾ ਕੇ ਘੰਟਾ ਰੋਣਾ ਪਾਊਗੀ ਖਾ ਕੇ।
ਸੀਸਾਂ ਫਿਰ ਫਿਰ ਸਿਆਣਾ ਬੰਦਾ ਤਾਂ ਸੀਸਾਂ ਹੀ ਦਿੰਦਾ ਹੁੰਦਾ ਰੋਟੀ ਖਾ ਕੇ, ਉਹਨੂੰ ਐਂ ਹੋ ਜਾਂਦਾ ਵੀ ਚੱਲ ਮੈਨੂੰ ਮੇਰੀ ਪਸੰਦ ਦੀ ਰੋਟੀ ਮਿਲ ਗਈ ਤੇ ਮੈਂ ਚੱਲ ਖਾ ਲਾਂ। ਤੇ
ਮੈਂ ਤਾਂ ਲੱਡੂ ਦੀ ਬਹੂ ਨੇ ਸੇਵਾ ਕਰਨੀ ਹੈ।
ਹੂੰ ਅਸੀਂ ਤਾਂ ਕਰਦੇ ਹੀ ਨਹੀਂ, ਅਸੀਂ ਕਾਹਨੂੰ ਕਰਦੇ ਹਾਂ।
ਬੁੱਢੇ ਬਾਰੇ ਦੀ ਗੱਲ ਕਰ।
ਬੁੱਢੇ ਬਾਰੇ ਵੀ ਅਸੀਂ ਹੀ ਕਰਨੀ ਆ, ਤੂੰ ਦੇਖ ਲਈ ਇੱਥੇ।
ਹੁਣ ਤਾਂ ਮੇਰੀਆਂ ਚੱਲਦੀਆਂ, ਮੈਂ ਆਪ ਪਕਾ ਕੇ ਖਾਂਦੀ।
ਹਾਂ ਬੁੱਢੇ ਬਾਰੇ ਵੀ ਦੇਖ ਲਈ, ਅਸੀਂ ਕੋਈ ਕਰਨੀ ਆ, ਇੱਥੇ ਲਿਖਾ ਕੇ ਲੈ ਲਾ ਮੈਥੋਂ।
ਗਿੰਨੀ ਵੀ ਕਰੂਗਾ ਤੇ ਮੈਂ ਗਿੰਨੀ
ਲਓ ਜੀ ਇਹ ਲਾਉਂਦੇ ਆ ਰੋਟੀ ਤੇ ਆਪਾਂ ਕਰਦੇ ਆ ਬਾਹਰ ਗੇੜਾ ਗੂੜਾ ਕੱਢਦੇ ਆ।
ਰੋਟੀ ਦੇ ਦੇ
ਪੱਕ ਰਹੀ ਆ ਰੋਟੀ।
ਮੈਂ ਦੀ ਸੱਸ ਨੂੰ ਦਿੱਤੀ।
ਤੇ ਸੱਸ ਨੂੰ ਰੋਟੀਆਂ ਦੇਣੀਆਂ, ਹੋਰ ਦੱਸ ਕਿਹਨੂੰ ਦੇਣੀਆਂ, ਨੋਹਾਂ ਨਹੀਂ ਦੇਣੀਆਂ ਹੁੰਦੀਆਂ।
ਕਹਿੰਦੀ ਮੈਂ ਬਾਪੂ ਨੂੰ ਸਾਂਭ, ਮੇਰੀ ਸੇਵਾ ਸਾਂਭਾ।
ਫਿਰ ਮੈਂ ਬੀਬੀ ਸਾਂਭੀ, ਫਿਰ ਮੈਂ ਝੂਠ
ਹੁਣ ਤੁਸੀਂ ਮੈਨੂੰ ਐਂ ਦੱਸ ਦਿਓ, ਜਦੋਂ ਤੁਸੀਂ ਬਿਮਾਰ ਹੁੰਦੇ ਮੈਂ ਤੁਹਾਨੂੰ ਸਾਂਭਦੀ ਨਹੀਂ?
ਸਾਂਭਦੀ ਆ ਤੂੰ।
ਸਾਂਭਦੀ ਆ ਨਾ, ਬਸ ਫਿਰ ਇੱਥੇ ਗੱਲ ਮੁੱਕਦੀ ਆ। ਤੰਦਰੁਸਤ ਬੰਦੇ ਦੀ ਸੇਵਾ ਭਾਵੇਂ ਨਾ ਕਰੇ, ਬਿਮਾਰ ਦੀ ਜ਼ਰੂਰ ਕਰ ਲਵੇ।
ਹੁਣ ਤਾਂ ਮੇਰੀਆਂ ਚੱਲਦੀਆਂ, ਹੁਣ ਤਾਂ ਮੈਂ ਆਪ ਪਕਾ ਲਈ।
ਹਾਂ, ਫਿਰ ਜਦੋਂ ਬਿਮਾਰ ਹੁੰਦੀ ਉਦੋਂ ਮੈਂ ਕਰਦੀ ਆ ਨਾ। ਇੱਥੇ ਗੱਲ ਮੁੱਕਦੀ ਹੁੰਦੀ, ਜਦੋਂ ਬੰਦਾ ਬਿਮਾਰ ਹੋਵੇ ਨਾ ਉਦੋਂ ਸਾਥ ਦੇਣ ਵਾਲਾ ਹੋਵੇ, ਤੰਦਰੁਸਤ ਤੋਂ ਤਾਂ ਭਾਵੇਂ ਕੋਈ ਨਾ ਹੀ ਪੁੱਛੇ।
ਹੁਣ ਤਾਂ ਤੂੰ ਖਾ ਲਾ।
ਹਾਂ, ਹੁਣ ਮੈਂ ਰੋਟੀ ਖਾਣੀ ਆ ਹਲੇ, ਪਰ ਮੈਂ ਆਲੂ ਵਾਲੀ ਖਾਣੀ ਆ ਅੱਜ। ਮੈਂ ਆਲੂ, ਸਿੰਦਰ ਕਹਿੰਦਾ ਆਲੂ ਵਾਲੀ ਰੋਟੀ ਲਾ ਕੇ ਦੇ।
ਜਸਨਾ ਇੱਥੇ ਖਾਂਦਾ। ਮੈਂ ਮੈਂ ਕਿਹਾ ਤੇਰੀ ਬਹੁਤ ਰੋਟੀ ਨਾ ਖਾਇਆ ਕਰ, ਸੇਵਾ ਮੈਂ ਤੇਰੀ ਕਰਦੀ।
ਹਾਂ, ਮੈਂ ਮੈਂ ਇੱਥੋਂ ਮੈਂ ਇਹਨੂੰ ਹੁਣ ਸਿੰਦਰ ਅੱਜ ਕਹਿੰਦਾ ਆਲੂ ਵਾਲੀਆਂ ਖਾਣੀਆਂ ਰੋਟੀਆਂ, ਮੈਂ ਲਾਤੀਆਂ। ਮੈਂ ਤੜਕੇ ਪਹਿਲਾਂ ਉੱਠ ਕੇ ਚਾਹ ਪੀ ਕੇ ਆਲੂ ਵਾਲਣੇ ਧਰੇ, ਫਿਰ ਮੈਂ ਕੇਸੀ ਨਹਾ ਕੇ ਫਿਰ ਮੈਂ ਰੋਟੀਆਂ ਲਾ ਕੇ ਦਿੱਤੀਆਂ ਉਹਨੂੰ। ਤਾਂ ਰਹਿ ਗਿਆ ਝਾੜੂ, ਨਹੀਂ ਮੈਂ ਝਾੜੂ ਵੀ ਲਾ ਦੇਣਾ ਸੀ ਅੱਜ।
ਮੈਨੂੰ ਦੇ ਦਿੰਦੀ ਆਲੂ।
ਲੈ ਲਿਓ, ਲਿਆ ਦਿੰਨੀ ਆ,
ਮੱਕੀ ਦੀ ਦੇ
ਲਿਆ ਦਿੰਨੀ ਆ ਆਲੂ ਵਾਲੀਆਂ ਤੁਹਾਨੂੰ ਮੈਂ ਲਿਆ ਦਿੰਨੀ ਆ ਰੋਟੀਆਂ, ਲਿਆ ਦਿੰਨੀ ਆ।
ਇੱਕ ਲਿਆ ਦੇ। ਜਸਨੇ ਨੂੰ ਦੇ ਰੋਟੀ।
ਕੋਈ ਨੀ ਦੇ ਦਿੰਨੀ ਆ, ਜਸਨਾ ਤਾਂ ਰੋਟੀ ਖਾਈ ਜਾਂਦਾ।
ਮੈਂ ਤਾਂ ਰਾਤ ਨੂੰ ਮੱਕੀ ਦੀ ਖਾਧੀ।
ਉਹ ਸਵੇਰ ਵਾਲੀ ਭਾਈ ਖਾ ਲਈ ਹੋਣੀ ਨਾ ਤੱਤੀ ਕਰਕੇ।
ਤੈਨੂੰ ਕਹਿੰਦਾ ਦਾਦੀ ਦੋ ਦੇ ਦੇ।
ਤੇ ਇੱਧਰ ਜਸਨ ਰੋਟੀ ਖਾ ਰਿਹਾ ਤੇ ਮਨਜੋਤ ਕੌਰ ਦੇਖ ਰਹੀ ਟੀਵੀ। ਜਸਨ ਦੀ ਇੱਕ ਗੱਲ ਵਧੀਆ, ਮੱਕੀ ਦੀ ਰੋਟੀ ਦੇ ਉੱਤੇ ਹਨਾ ਨੂਨ ਭੁੱਕ ਕੇ ਖਾ ਲੈਂਦਾ ਵਾ, ਮਿਰਚ, ਨੂਨ ਮਿਰਚ ਜੀ ਹਨਾ।
ਮੇਰੇ ਵਰਗਾ ਹੈ।
ਇਹਨੂੰ ਹੈ ਨਹੀਂ ਵੀ ਦਾਲ ਹੋਵੇ, ਦਹੀਂ ਹੋਵੇ ਜਾਂ ਕੁਛ ਵੀ ਹਨਾ।
ਲੱਡੂ ਵੀ ਨੂਣ ਮਿਰਚਾਂ ਚਾਹ ਨਾ ਖਾ ਲੈਂਦਾ।
ਹਾਂ ਹਾਂ।
ਤਾਂ ਤਾਂ ਸਾਡੀ ਦਾਲ ਬਚੀ, ਅਸੀਂ ਘੱਟ ਹੀ ਧਰਦੇ ਹਾਂ। ਅਸੀਂ ਤੜਕਾ ਨੂਣ ਮਿਰਚਾਂ।
ਹੁਣ ਮੈਂ ਤਾਂ ਦੋ ਆਲੂ ਰੱਖੇ ਤਿੰਨ ਉਬਲੇ ਹੋਏ ਤੇ ਉਹਨਾਂ ਦੀ ਤਰੀ ਜੀ ਸੰਘਣੀ ਹੋ ਜੂਗੀ। ਤੇ ਮਟਰਾਂ ਦਾ ਪੈਕਟ ਦੇਖਦੀ ਆ, ਜੇ ਭਾਈ ਆ ਗਿਆ ਤਾਂ ਲਊਂਗੀ, ਮਟਰ ਬਣਾਉਂਗਾ ਆਪਣੇ
ਨੂਣ ਕੋਲੇ ਹੁੰਦਾ।
ਲਵਾਂਗੀ। ਚਾਲੀਆਂ ਦਾ ਦਿੰਦਾ ਮੈਨੂੰ ਉਹ, ਤੁਹਾਨੂੰ ਤੀਹਾਂ ਦਾ ਦਿੰਦਾ ਵਾ।
ਤੀਆਂ ਦਾ ਲਿਆ। ਤੂੰ ਕਹਦੀ ਕਿ ਮੰਮੀ ਨੇ ਮੰਗਾਇਆ
ਹੂੰ
ਕਿ ਤੀਆਂ ਦਾ ਮੈਨੂੰ ਹੱਕ ਮਾਰ।
ਠੀਕ ਆ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਘਰ ਦਾ ਬਾਹਰ ਦਾ ਵਿਊ। ਉਧਰ ਡੈਡੀ ਟੱਕਰ ਗੋਹਾ ਸੱਟਤਾ ਮੈਂ। ਆ ਬੈਠੀ ਸਾਡੀ ਦਾਦੀ ਮਾਂ ਤੇ ਤੋਰੀਆਂ ਦੀ ਵੇਲ ਨੇ ਸਾਰੀ ਘਰ ਨੱਪਿਆ ਪਿਆ, ਲਵੇਟੇ ਮਾਰੇ ਪਏ ਆ, ਲਵੇਟੇ ਹੀ ਮਾਰੇ ਪਏ ਆ, ਸਾਰੇ ਘਰ ਨੂੰ ਵਲੇਟੇ ਮਾਰੇ ਪਏ ਆ ਤੋਰੀਆਂ ਨੇ। ਚਲੋ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਹਾਂਜੀ,
ਬੀਬੀ ਨੂੰ ਦੇ ਰੋਟੀ।
ਤੇ ਦਾਦੀ ਨੂੰ ਫੜਾ ਦਈਏ ਰੋਟੀ ਮੱਕੀ ਦੀ, ਤੇ ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਨੂਣ ਮਿਰਚ ਭੁੱਕ ਕੇ ਹੁਣ ਵੀ ਦੇ ਦੇ।
ਟਾਈਮ ਆ ਜਿਹੜਾ ਸਾਢੇ ਦਸ ਪੌਣੇ ਗਿਆਰਾਂ ਦਾ ਹੋ ਗਿਆ, ਕੰਮ ਸਾਰੇ ਨਿਬੜ ਗਏ। ਇੱਧਰ ਮਨਜੋਤ ਕੌਰ ਲੈ ਕੇ ਕੰਬਲ ਪੈ ਗਈ ਆ, ਕਹਿੰਦੀ ਮੈਨੂੰ ਲੱਗਦੀ ਆ ਠੰਡ, ਤੇ ਕੰਬਲ ਲੈ ਕੇ ਪੈ ਗਈ। ਵਾਕਿਆ ਮੌਸਮ ਬਦਲ ਗਿਆ ਆ, ਹੁਣ ਠੰਡ ਲੱਗਦੀ ਆ, ਠੰਡ ਹੋ ਗਈ ਆ, ਮੌਸਮ ਹੋ ਗਿਆ ਠੰਡਾ। ਤੇ ਕੰਮ ਧੰਦੇ ਆਪਣੇ ਸਾਰੇ ਨਿਬੜ ਚੁੱਕੇ ਆ।
ਕੱਪੜੇ ਵੀ ਧੋ ਕੇ ਪਾਤੇ ਆ ਸਾਰੇ, ਤੇ ਹਰਿਆਲੀ ਹਰਿਆਲੀ ਆ। ਇੱਕ ਚੀਜ਼ ਬਹੁਤ ਵਧੀਆ ਲੱਗਦੀ ਹੈ ਹਨਾ, ਸਵੇਰੇ ਵੇਲੇ ਜਦੋਂ ਅਸੀਂ ਉੱਠਦੇ ਆ ਨਾ, ਮੈਂ ਉੱਠ ਕੇ ਇੱਥੋਂ ਰੂਮ ਚੋਂ ਜਦੋਂ ਬਾਹਰ ਨੂੰ ਜਾਈਦਾ ਆ ਤਾਂ ਸਾਹਮਣੇ ਨਾ ਆਪਣੇ ਰੂਮ ਦੇ ਦੇਖੋ, ਮੈਂ ਅੰਦਰੋਂ ਖੜੀ ਆ, ਦੇਖੋ ਸਾਹਮਣੇ ਹਰਿਆਲੀ ਹੈ ਨਾ, ਮਤਲਬ ਉੱਠਦਿਆਂ ਦੇ ਹੀ ਮੱਥੇ ਲੱਗਦੀ ਆ ਹਰਿਆਲੀ, ਬਹੁਤ ਵਧੀਆ ਗੱਲ ਆ ਹਨਾ। ਤੇ ਮੈਂ ਜਿਹੜਾ ਹੈਗਾ ਆ ਕੇਸੀ ਵੀ ਆਪਾਂ ਮੈਂ ਨਹਾ ਲਈ ਆ, ਕੇਸ ਮੇਰੇ ਹਲੇ ਗਿੱਲੇ ਹੀ ਨੇ, ਜਦੋਂ ਸੁੱਕ ਜਾਣਗੇ ਤੇ ਫਿਰ ਆਪਾਂ ਤੇਲ ਤੂਲ ਲਾ ਕੇ ਵਾਹ ਲਾਂਗੇ ਇਹਨਾਂ ਨੂੰ। ਸੋ ਬਲੌਗ ਜਿਹੜਾ ਮੈਂ ਕਿਹਾ ਚਲੋ ਮੈਂ ਐਂਡ ਕਰ ਦਿਆਂ, ਜਿੱਡਾ ਕੁ ਬਣਿਆ ਆ ਬਸ ਠੀਕ ਆ। ਤੇ ਜੇ ਵਧੀਆ ਲੱਗਿਆ ਬਲੌਗ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।